ਬਰਾਵੋ ਮੈਂ ਜਸਵਿੰਦਰ ਸਿੰਘ ਢਿੱਲੋਂ ਕੋਕਾ ਕੋਲਾ ਟਾਰੀ ਇੱਕ ਇੱਕ ਕਾਰੋਬਾਰੀਆਂ ਟਾਰੀ ਦਾ ਮੇਰਾ ਗਣਾ ਆ ਮੇਰਾ ਗਣਾ ਹੈ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਆ ਹਾਂ ਮੈਂ ਇੱਕ ਗਰੀਬ ਪਰਿਵਾਰ ਚ ਪੈਦਾ ਹੋਇਆ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗਣਾ ਮੈਂ ਪੰਜਾਬ ਚ ਪੈਦਾ ਆ ਹਾਂ ਉਤੋਂ ਵੱਡਾ ਗਣਾ ਕਿ ਅਸੀਂ ਅਸੀਂ ਆਮ ਆਦੀ ਪਾਰਟੀ ਨਾਲ ਜੁਟੇ ਇੱਕ ਵੱਡਾ ਗਣਾ ਫੇਲੀਅਰ ਸਰਕਾਰ ਝੱਡੀ ਗੈਂਗਸਟਰ ਆਜਾ ਆਜਾ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ ਫੇਲੀਅਰ ਪੰਜਾਬ ਪੁਲਿਸ ਜੋ ਕੰਮ ਕਰ ਨਹੀਂ ਸਕੀ ਅਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ ਹੁਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ ਕੀ ਬੋਲਣ ਦੇ ਪਲਡੇ ਕੱਲ੍ਹ ਦੇ ਕਹਿੰਦਾ ਸੀ ਐਮ ਆਪਣੇ ਐਮਐਲਏ ਨੇ ਕਰਾ ਲਏ ਚ ਫੁੰਦਾ ਇਥੇ ਅਮਨਦੀਪ ਸਿੰਘ ਐ ਸੱਚੋ ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਗੱਲਿਆਂ ਨੂੰ ਫੜ ਕੇ ਅੰਦਰ ਕੀਤਾਣਾ ਸੀ ਮੈਨੂੰ ਕੋਈ ਵੀ ਕਿਸੇ ਪੁਲਿਸ ਦੇ ਬਲਾਜੰਤੇ ਵਿਸ਼ਵਾਸ ਨਹੀਂ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਨਦੇ ਆ ਇਹ ਗੈਂਗਸਾਂ ਨੇ ਕਿਹਾ ਤੇਰੀ ਤੂੰ ਚੋ ਜੋੜ ਲਾਉਣਾ ਲਾਲਿਆ ਤੇਰੀ ਦੇਖੀ ਕਰਨੇ ਹਥਿਆਰ ਵਾਲੇ ਬੰਦੇ ਲੈ ਕੇ بیٹھا ਕੋਈ ਗੱਲ ਨਹੀਂ ਕਹਿੰਦੇ ਤੈਨੂੰ ਟੱਕਰ ਨਾਲ ਤੇਰਾ ਮੇਰਾ ਪਰਵਾਹ ਬਾਅਦ ਚ ਮਾਰੂ ਮੈਂ ਕਹੇ ਸਾਲੇ ਜਿੱਥੋਂ ਨਹੀਂ ਮਰਨਾ ਪਹਿਲਾ ਚੌਂਕ ਵਿੱਚ ਟਾਰੀ ਮੈਂ ਆਪਣਾ 10 ਸਾਲਾਂ ਬਾਅਦ ਹੋਇਆ ਪੁੱਤ ਮੈਂ ਅੱਜ ਜਾਇਦਾਦ ਦਾ ਮਾਲਕ ਆ ਦਾਵੇ ਸੁਣ ਕਹਿੰਦੇ ਆ 10 ਸਾਲਾਂ ਬਾਅਦ ਹੋਇਆ ਪੁੱਤ ਚੌਂਕ 'ਚ ਆਪਣਾ ਰਿਵਾਰ ਵਰਨਾ ਗੋਲੀ ਮਾਰੂ ਉਹਦੇ ਆਪਣੇ ਪੁੱਤ ਦੇ ਬਾਅਦ ਚ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇਲ ਚਾਬ ਤਕੂ ਸਾਡੇ ਸਾਡੀ ਸਰਕਾਰ ਤੇ ਜਿਹਨੇ ਤੇ ਅਸੀਂ ਦਿਨ ਰਾਤ ਚੋ ਇੱਕ ਕੀਤਾ ਸਾਡੇ ਐਮਐਟ ਦੇ ਜਿਹੜੇ ਕੱਕੀ ਕਦੇ ਤੁਕੀ ਦੇ ਐਸਐਚਓ ਲਾਇਵ ਆਏ ਤੇ ਜਿਨ੍ਹਾਂ ਦੇ ਭੱਲੇ ਕੱਕਣੀ ਇੱਥੇ ਹੁੰਦਾ ਅਮਨਜੀਤ ਸਿੰਘ ਐਸਐਚਓ ਜਿਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਚਾਰਜ ਹਮਲਾ ਕੀਤਾ ਸੀ ਉਹਨੇ ਅਗਲੇ ਨੇ ਐਸਐਚਓ ਅਮਨਜੀਤ ਸਿੰਘ ਨੇ ਦੋ ਦਿਨਾਂ ਦਾ ਹੱਲ ਕਰਤਾ ਸੀ ਪੁਲਸ ਦੇ ਭੱਲੇ ਕੱਕਣੀ ਪੁਲਸ ਵੀ ਇੰਨਾ ਨਾਤੀ ਹੋਈ ਨਾ ਮੈਂ ਆਪਣਾ ਸ਼ੌਂਜ ਐਂਦਾ ਜੇ ਸਵੇਰੇ ਹਾਈ ਇੱਕ ਠੋਕ ਕੇ 8 ਵਜੇ ਮੈਂ ਆਪਣਾ ਪਰਿਵਾਰ ਖਾਣਾ ਜੇ ਪਹਿਲਾ ਪੁੱਤ ਆਪਣਾ 11 ਸਾਲਾ ਬਾਦ ਹੋਇਆ ਉਸ ਤੋਂ ਬਰ ਆਪ ਤੇ ਸਾਰੀ ਤੈਅਦਦ ਮੈਂ ਕਹੂੰਗਾ ਮੰਨ ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ ਆਪਣੇ ਪੋਤਨਾ ਜੈਸਾ ਲਖਾ ਲਈ ਆ ਵੀਡੀਓ ਤੇ ਲਾਤੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਉਹ ਕੱਖਰੀ ਜੇ ਕਰਦੀ ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ ਹੁਣ ਉਹਨੇ ਨੂੰ ਫਿਰ ਪੋਲ ਕਰਕੇ ਗੈਂਗਸਟਰ ਨੇ ਕਿਹਾ ਓਏ ਉਹ ਮਾਰੇ ਮੈਂ ਦੁਸ਼ਮਣ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ ਦੁਖੀ ਹੋਇਆ ਪਿਆ ਮੇਰਾ ਘਰ ਵੇਖੋ ਆ ਘਰ ਜੇ ਆ ਘਰ ਜੇ ਜਿਹਨੂੰ ਭੈਣ ਤੋਂ ਮੈਂ ਜੇਲ੍ਹ ਭਣਾਉਂਦਾ ਜੇ ਆ ਵੇਖੋ ਆ ਵੇਖੋ ਉਖੀ ਹੋ ਰ ਆਪਣਾ ਨਾ ਮੇਰਾ ਬੱਚਾ ਸਕੂਲ ਲੈ ਜਾ ਸਕਦਾ ਆ ਵੇਖੋ ਆ ਜੇਲ ਬਣਾਇਆ ਜੇ ਆ ਜਿੰਦਾ ਟਾ ਕਮ ਚੇਲ ਚ ਰਹਿੰਦੇ ਆ ਪੁਲਿਸ ਕਹਿੰਦੀ ਘਰੋਂ ਬਾਹਰ ਨਾ ਨਿਕਲੋ ਕੀ ਕਰਾਂ ਮੇਰੇ ਨਾਲ ਜੋਸ ਹੁਣ ਵੀ ਤੈਨੂੰ 10 ਮਿੰਟ ਪਹਿਲਾਂ ਕਾਲ ਆਈ ਆ ਉਹ ਲਕ ਲਕਾਂ ਤੇ ਆਜੇ ਸਾਈਬਰ ਕ੍ਰਾਈਮ ਤੇ ਉਹ ਜਿਹੜੀ ਪੁਲਿਸ ਫੜ ਨਾ ਸਕੀ ਪਹਿਲਾਂ ਮੇਰੇ ਘਰ ਦੇ ਕਹਤੀ ਹੋਈ ਉਹ 5 ਮਿੰਟ ਚ ਫੜਿਆ ਸੀ ਉਹ ਐਸ ਐਚਓ ਅਮਨਦੀਪ ਸਿੰਘ ਕੋ ਮੈਂ ਸਲੂਟ ਮਾਰਦਾ ਤੁਹਾਨੂੰ ਤੇ ਕੱਲ ਮੈਂ ਚੌਂਕ ਜਖਲੋ ਕੇ ਸਵੇਰੇ 8 ਵਜੇ ਤਿਆਰ ਕਰਨੀ ਏ ਤੇ 8 ਵਜੇ ਮੈਂ ਕਰੂੰਗਾ ਬੇ ਲੱਖ ਲਾਂਤ ਸਰਕਾਰ ਤੇ ਦੇਣਾ ਮੈਨੂੰ ਅਫਸੋਸ ਆ ਕਿ ਅਸੀਂ ਕਹਿ ਬਦਲਾ ਉਹ ਬਦਲਾ ਇਹੋ ਜੇ ਬਦਲਾ ਦੀ ਤੱਕ ਲਾਂਤ ਬਦਲਾ ਦੀ ਲੱਖ ਲਾਂਤ ਇਹੋ ਜੇ ਬਦਲਾ ਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ ਉਹ ਭਰਾਵੋ ਮੈਟੇ ਪਾਰਟੀ ਦੀ ਹੈਪੀ ਕਰਦਾ ਇੱਕ ਜੋਗੀ ਦੀ ਤਾਰੀਫ ਕਰਦਾ ਜਿਨੇ ਜਿਨੇ ਗੈਂਗਸਟਰ ਖਤਮ ਕਰ ਦਿੱਤੇ ਉਹ ਮੈਂ ਚੋਗੀ ਤੁਸ ਲੋਟ ਕਰਦਾ ਮੇਰੇ ਕੋਲ ਟੈਮ ਨਹੀਂ ਮੇਰੇ ਕੋਲ ਕੁਛ ਨਹੀਂ ਕੰਮ ਕੀਆ ਦੇ ਦੇ ਕੇ ਮੇਰਾ ਜੀਣਾ ਆਰਾਮ ਕੀਤਾ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਤੇ ਪੰਜਾਬ ਪੁਲਿਸ ਫੇਲੀਆ ਪੰਜਾਬ ਪੁਲਿਸ ਦੇ ਸਿਕਿਉਰਿਟੀ ਓਏ ਇਹੋ ਜਿਹੇ ਹਥਿਆਰ ਲੈਣ ਚਾਹੀਏ ਉਹ 2 ਮਹੀਨੇ ਪਰਮਿਸ਼ਨਾਂ ਚ ਨਗਾ ਦੇਂਦੇ ਆ ਸਾਡੀ ਸਰਕਾਰ ਦਾ ਹਾਲਾਤ ਜੇ ਇਹ ਤੋਂ ਬਾਅਦ ਮੈਂ ਕੋਖ ਨਹੀਂ ਜੇ ਕਹਿਣਾ ਮੈਂ ਇੱਕੋ ਗੱਲ ਕਹੂੰਗਾ ਮੈਂ ਤਿਆਰ ਬਥਿਆਰ ਆ ਜੇਲ੍ਹ ਦੇ ਵਿੱਚ ਆ ਜੇਲ੍ਹ ਨੂੰ ਮੈਂ ਰਹਿ ਰਿਹਾ ਮਚੌਂਕ ਸੇ ਖਲੋਤਾ ਆ ਤੇ ਮੈਂ ਗੈਂਗਸਟਰਾਂ ਨੂੰ ਕਹਿਣਾ ਮੇਰੀ ਵੇਖਣ ਦੇ ਹੁਣੇ ਵੀਡੀਓ ਮੇਰੀ ਵੇਖਣ ਦੇ ਹੁਣੇ ਵੀਡੀਓ ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ ਮਾਰੋ ਮੈਨੂੰ ਮਾਰੋ ਮੈਨੂੰ ਜਿੰਨੇ ਮਾਰਨਾ ਆ ਵੇ ਖੜਾ ਜੇ ਆ ਖੜੇ ਜੇ ਚੌਕ ਦੇ ਵਿੱਚ ਆਓ ਤਿੰਨਾਂ ਦਾ ਪਰਿਵਾਰ ਪਹਿਲਾਂ ਮਰਨਾ ਇਹੀ ਕੌਲਾਂ ਕਰਦੇ ਸਨ ਫੇਲੀਆ ਸਰਕਾਰ ਖੜਾ ਤੇ ਇੱਥੇ ਖੜਾ ਮਹਤੇ ਪਰ ਮਾਰੋ ਜਿੰਨੇ ਮਾਰਨਾ ਕਿਹਤੇ ਪੱਲੇ ਕੱਖ ਨਹੀਂ ਹੈਗਾ ਇੱਥੇ ਕੋਈ ਇੱਥੇ ਕੋਈ ਪੰਜਾਬ ਪੁੱਛ ਨਹੀਂ ਕੋਈ ਸੀਐਮ ਨਹੀਂ ਮਾਰੋ ਜਿੰਨੇ ਮਾਰਨਾ ਮੇ ਤੁ ਆ ਖੜਾ ਜੇ ਮੈਂ ਚੌਕ ਦੇ ਵਿੱਚ ਆ ਖੜਾ ਜੇ ਹੁਣ ਤੋਂ ਮੈਂ ਖਾਣਾ ਮੇਰੀ ਲਾਈਵ ਵੀਡੀਓ ਤੇ ਤੀ ਗੈਂਗਸਟਰ ਹੋ ਵੀ ਖੰਦੇ ਜਣਾ ਖੜਾ ਤੇ ਮੈਂ ਖੜਾ ਤੇ ਜੀਣਾ ਆਰਾਮ ਕੀਤਾ ਜੀ ਤੁਸੀਂ ਆ ਖੜਾ ਜੇ ਮੈਂ ਚੌਂਕ ਦੇ ਵਿੱਚ ਆਓ ਮੈਂ ਕਹਿ ਚੋ ਨਿਕਲ ਕੇ ਆਇਆ ਮਾਰ ਦੋ ਮੈਨੂੰ ਮਾਰੋ ਮੈਨੂੰ ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ ਆ ਮੇਰਾ ਚਾਚਾ ਮੇਰਾ ਸਾਦੀ ਸੀ ਆ ਨਾਲ ਖੜਾ ਮਾਰੋ ਆ ਬੈਠੇ ਅਹੀਂ ਦੁਖੀ ਹੋ ਕੇ ਯਾਰ ਚਤਰ ਪਾ ਵੜ ਵੜ ਕੇ ਅਹੀਂ ਦੁਖੀ ਹੋ ਕੇ ਆ ਉਹ ਦੁਖੀਆਂ ਤੇ ਪੰਜਾਬ ਤੂੰ ਇਨਾ ਗੈਂਗਸਟਰਾਂ ਤੋਂ ਇੱਕੋ ਪਰਫੋ ਜੇ ਤੁਸੀਂ ਲੋਕ ਨਾ ਖੜੇ ਆਂ ਚ ਅੱਜ ਮੈਂ ਮੇਰਾ ਪ੍ਰਵਾਹ ਕਰੂ ਅੱਜ ਮੇਰਾ ਪ੍ਰਵਾਹ ਕਰੂਗਾ ਪਰ ਗੱਲ ਯਾਦ ਰੱਖਿਓ ਕੱਲ੍ਹ ਪੜੀ ਤੁਹਾਡੀ ਫੇ ਆਉਗੀ ਇਹੋ ਜੀ ਰਿਪੋਰਟ ਤੇ ਪੁਲਸ ਵਾਲਿਆਂ ਤੋਂ ਨਹੀਂ ਹੈਗੀ ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਇੱਥੋਂ ਨਿਕਲੇ ਆ ਆ ਤੇਰੀ ਕਰਤੂ ਦੀ ਲਾਲੇ ਈ ਹੋਰ ਕਰ ਲਿਆ ਈ ਵੇਖ ਲਈ ਪਹੁੰਚ ਉਹ ਤੇ ਅਗਲੇ ਕੰਡੇ ਪੁਲਿਸ ਤੋਂ ਫੜੀ ਪਹੁੰਚਿਆ ਜੇ ਪੁਲਿਸ ਦੀ ਪਾਵਰ ਆ ਮੇਰੇ ਨਾਲ ਹੁਣੇ ਜਿਹੜਿਆ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕੱਢ ਕੇ ਪਬਲਿਕ ਪਲੇਸ ਕਰਾਓ ਕਰਾਓ ਹੈ ਹੀ ਕੱਖ ਨਹੀਂ ਪੱਲੇ ਤੁਹਾਡੇ ਹੈ ਹੀ ਨਹੀਂ ਆ ਖੜਾ ਜੱਟ ਸ਼ਰਯਮ ਕੜਾ ਤੇ ਸ਼ਰਯਮ ਕੜਾ ਜੱਟ ਉਹ ਗੈਂਗਸਟਰ ਉਹ ਦੇਖਣ ਦੇ ਸ਼ਰਯਮ ਜੱਟ ਖੜਾ ਆਓ